ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਦਾ ਭਾਸ਼ਣ, ਨਿਯੁਕਤੀ ਪੱਤਰ ਵੀ ਵੰਡੇ, ਨੌਕਰੀਆਂ ਦੇਣ ਦਾ ਦਾਅਵਾ ਕੀਤਾ ਹੈ, ਕੈਬਨਿਟ ਮੀਟਿੰਗ 'ਚ ਵੀ ਫੈਸਲਾ ਹੋਇਆ ਨੌਕਰੀਆਂ ਹੋਰ ਦਿਆਂਗੇ, ਪਰ ਇਸ ਦੇ ਬਾਵਜੂਦ ਅੱਜ ਜਿਹੜਾ ਭਾਸ਼ਣ ਸੀ ਉਹ ਬਾਦਲ ਪਰਿਵਾਰ ਤੇ ਮਜੀਠੀਏ ਵੱਲ ਨਿਸ਼ਾਨਾ ਸਾਧਦੇ ਹੋਇਆਂ ਮੁੱਖ ਮੰਤਰੀ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਪਰਿਵਾਰ 'ਚ ਕਿ ਅੰਦਰ ਕੀ ਹਲਚਲ ਹੈ, ਬਣਦੀ ਨਹੀਂ, ਇਸ ਤੋਂ ਪਹਿਲਾਂ ਉਹਨਾਂ ਵੱਲੋਂ ਕੀਤੀਆਂ ਗਈਆਂ, ਫਿਰ ਉਧਰੋਂ ਜਵਾਬ ਆਉਂਦਾ, ਇਸ ਤਰ੍ਹਾਂ ਦੀ ਜਿਹੜੀ ਹੈ ਚੱਲਦੀ ਰਹਿੰਦੀ ਹੈ ਬਿਆਨਬਾਜ਼ੀ, ਇਹਦਾ ਕੀ ਮਤਲਬ ਆ?
ਦੇਖੋ, ਇਹ ਸਾਡੇ ਪੰਜਾਬੀਆਂ ਦੀ ਕੋਈ ਪਛਾਣ ਨਹੀਂ ਹੈਗੀ ਕਿ ਅਸੀਂ ਪਰਿਵਾਰਕ ਮਸਲਿਆਂ ਨੂੰ ਲੈ ਕੇ ਸਿਆਸਤ ਦੇ ਵਿੱਚ ਗੱਲਾਂ ਕਰੀਏ ਹੈਗੇ, ਪਰ ਇਹ ਜਿਹੜੀ ਰੀਤ ਹੈ ਨਾ, ਇਹ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਸ਼ੁਰੂ ਕੀਤੀ ਸੀ। ਕੈਪਟਨ ਅਮਰਿੰਦਰ ਸਿੰਘ ਜਦੋਂ 2002 ਤੋਂ ਲੈ ਕੇ 2007 ਤੱਕ ਬਣਨ, ਉਹਨਾਂ ਨੇ ਪਰਿਵਾਰਕ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਸੀ। ਉਹਨਾਂ ਨੇ ਤੇ ਅਕਾਲੀ ਲੀਡਰਾਂ ਦੇ ਟੱਬਰਾਂ ਦੀਆਂ ਫੋਟੋਆਂ ਵੀ ਖਿਚਾਈਆਂ, ਖਬਰਾਂ ਵੀ ਲਵਾਈਆਂ ਸੀ, ਆਹ ਦੇਖੋ ਕਿ ਕੌਣ ਕੀ ਇੰਪੋਰਟੈਂਟ ਕੱਪੜੇ ਪਾਉਂਦਾ। ਸਭ ਤੋਂ ਘਟੀਆ ਸਿਆਸਤ ਕੈਪਟਨ ਅਮਰਿੰਦਰ ਸਿੰਘ ਵੇਲੇ ਹੋਈ। ਠੀਕ ਹੈ, ਕਿਸੇ ਨੇ ਕਰਪਸ਼ਨ ਕੀਤੀ ਹੈਗੀ, ਫੜੋ, ਪਰ ਤੁਸੀਂ ਪਰਿਵਾਰਕ ਲੋਕਾਂ ਦੇ ਕੱਪੜੇ ਦਿਖਾਏ ਹੈਗੇ ਸੀ। ਤੇ ਉਹ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਜੋ ਕੈਪਟਨ ਅਮਰਿੰਦਰ ਸਿੰਘ ਦੇ ਪਰਚੇ ਜਦੋਂ ਹੋਏ ਨੇ, ਫਿਰ ਉਹ ਜਿੰਨੀ ਉਹਦੀ ਆਕੜ ਸੀ ਉਹ ਅਕਾਲੀਆਂ ਨੇ ਬਾਹਰ ਕੱਢ ਦਿੱਤੀ ਹੈਗੀ, ਜਿਹੜਾ ਉਹਦਾ ਮਹਾਰਾਜਾ ਪੁਣਾ ਸੀ ਨਾ, ਉਹ ਬਾਹਰ ਕੱਢ ਸੁੱਟਿਆ ਗਿਆ। ਫਿਰ ਜਦੋਂ ਆਮ ਆਦਮੀ ਪਾਰਟੀ ਦੀ ਆਈ ਇਸ ਪੰਜਾਬ ਦੇ ਵਿੱਚ, ਇਹਨਾਂ ਨੇ ਵੀ ਲੋਕਾਂ ਦੀਆਂ ਔਰਤਾਂ ਦੀਆਂ ਕੁੜੀਆਂ ਦੇ ਨਾਮ ਗਲਤ ਲੈਣੇ ਸ਼ੁਰੂ ਕੀਤੇ ਹੈਗੇ। ਮਤਲਬ ਚਾਹੇ ਕੋਈ ਵੀ ਔਰਤ ਹੋਵੇ, ਚਾਹੇ ਚੰਗੇ ਖਾਨਦਾਨ ਦੀ ਹੈ, ਚਾਹੇ ਆਮ ਘਰ ਦੇ ਵਿੱਚ, ਚਾਹੇ ਗਰੀਬ ਘਰ ਦੇ, ਔਰਤ ਔਰਤ ਹੀ ਹੁੰਦੀ ਆ। ਉਹਨੂੰ ਤੁਸੀਂ ਜਦੋਂ ਪੁੱਠੇ ਪੁੱਠੇ ਨਾਮ ਲੈ ਕੇ ਨਿੰਦਦੇ ਹੋ ਤੇ ਲਾਜ਼ਮੀ ਤੌਰ ਤੇ ਲੋਕੀ ਚੰਗਾ ਨਹੀਂ ਸਮਝਦੇ। ਠੀਕ ਹੈ, ਲੋਕੀ ਹੱਸ ਲੈਣਗੇ, ਮਜ਼ਾਕ ਕਰ ਲੈਣਗੇ, ਮਜ਼ਾਕ ਦਾ ਪਾਤਰ ਨਹੀਂ। ਹੁਣ ਇਹ ਕਿ ਪੰਜਾਬ ਦੀ ਸਿਆਸਤ ਸਿਰਫ ਟੱਬਰਾਂ ਤੇ ਹੋ ਗਈ, ਕਿੰਨੇ ਕਿੰਨੇ ਵਿਆਹ ਕਰਵਾ ਲਏ ਨੇ, ਕਿਹਦਾ ਡਿਵੋਰਸ ਹੋ ਗਿਆ, ਕਿਹੜਾ ਕੀ ਦਾਰੂ ਕਿੰਨੀ ਪੀਂਦਾ ਹੈਗਾ, ਕਿਹਦਾ ਲੀਵਰ ਖਰਾਬ ਹੋ ਗਿਆ। ਸਵਾਲ ਇਹ ਪੰਜਾਬ ਦੇ ਪੱਖ ਦੇ ਮਸਲੇ ਨੇ। ਪੰਜਾਬ ਤੇ ਤੜਫ ਰਿਹਾ ਹੈਗਾ, ਪੰਜਾਬ ਤੇ ਰੋ ਰਿਹਾ, ਪੰਜਾਬ ਤੇ ਕੰਗਲਾ, ਪੰਜਾਬ ਤੇ ਰੋਜ਼ ਚੀਕਾਂ ਮਾਰ ਰਿਹਾ ਹੈਗਾ ਵੀ ਸਾਡਾ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਸਾਡਾ ਨੁਕਸਾਨ ਹੋਇਆ, ਬਾਰਡਰ ਸਟੇਟ ਤੇ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਹੈਗਾ, ਜੋ ਜਵਾਨੀ ਸਾਡੀ ਬਾਹਰ ਜਾ ਰਹੀ ਹੈ, ਇੱਥੇ ਨਸ਼ੇ ਕਰ ਰਹੇ ਹੈਗੇ ਨੇ, ਕਿਸਾਨੀ ਡੁੱਬ ਰਹੀ ਹੈਗੀ ਆ, ਸਮਾਜਿਕ ਸੈਕਟਰ ਸਾਡਾ ਖਤਮ ਹੋ ਰਿਹਾ, ਉਦਯੋਗਿਕ ਸੈਕਟਰ ਸਾਡਾ ਖਤਮ ਹੋ ਰਿਹਾ, ਤੇ ਪੰਜਾਬ ਦੇ ਲੀਡਰ ਕੀ ਕਰ ਰਹੇ ਨੇ ਕਿ ਉਹਦੇ ਘਰ ਆਹ ਚੱਲ ਰਿਹਾ, ਉਹਦੇ ਘਰ ਆਹ ਚੱਲ ਰਿਹਾ। ਇਹ ਮਤਲਬ ਨਹੀਂ ਮਸਲੇ ਪੰਜਾਬ ਦੇ ਹੈਗੇ। ਔਰ ਲੋਕਾਂ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਜੇ ਲੀਡਰ ਨੇ ਕਿਸੇ ਵੀ ਪਾਰਟੀ ਤੋਂ, ਉਹਨਾਂ ਨੂੰ ਅਗਲੀਆਂ 2027 ਦੀਆਂ ਵੋਟਾਂ 'ਚ ਸਬਕ ਸਿਖਾਉਣਾ ਚਾਹੀਦਾ। ਹੁਣ ਰਹੀ ਗੱਲ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ, ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੇਰੇ ਘਰ ਕੀ ਕੁਝ ਹੁੰਦਾ, ਰੋਜ਼ bikram singh majithia ਬੋਲਦਾ, ਮੈਂ ਕਿਸੇ ਦਾ ਪਤਾ ਲੈਣ ਵੀ ਜਾਵਾਂ ਤੇ ਕਹਿੰਦੇ ਕਿ CM ਸਾਹਿਬ ਜਿਹੜੇ ਨੇ ਦਾਖਲ ਹੋ ਗਏ ਨੇ ਹਸਪਤਾਲ ਦੇ। ਉਹ ਅੱਜ ਤੇ ਕਹਿ ਗਏ ਕਿ ਜੇ ਮੈਂ ਇੰਨੀ ਦਾਰੂ ਪੀਂਦਾ ਕਿ ਮੈਂ ਜਿਹੜਾ ਲੀਵਰ ਆ ਉਹ ਮੈਂ ਕਿਤੇ ਮੰਡੀ ਗੋਬਿੰਦਗੜ੍ਹ ਤੋਂ ਬਣਾਇਆ, ਉਹ ਲੋਹੇ ਦਾ ਬਣਾਇਆ ਹੈਗਾ। ਉਹ ਕਹਿੰਦੇ ਉਹਨਾਂ ਨੇ ਲੋਕਾਂ ਨੂੰ ਸਵਾਲ ਕੀਤੇ ਅੱਜ ਜਿਹੜੇ 400-500 ਬੰਦਿਆਂ ਨੂੰ ਅਪਾਇੰਟਮੈਂਟ ਲੈਟਰ ਦੇ, ਕਹਿੰਦੇ ਵੀ ਆਪਣੇ ਪਿੰਡਾਂ 'ਚ ਪਤਾ ਹੈ ਕਿ ਜਿਹੜਾ ਬੰਦਾ ਇੰਨੀ ਸ਼ਰਾਬ ਪੀਂਦਾ ਹੋਵੇ ਉਹ ਬਚਿਆ ਹੁਣ ਤੱਕ। ਹੁਣ ਸਵਾਲ ਹੈ ਕਿ ਭਗਵੰਤ ਮਾਨ ਸਾਹਿਬ ਦੀ ਸ਼ਰਾਬ ਤੇ ਅਕਾਲੀ ਦਲ ਵੀ ਪੂਰੀ ਸਿਆਸਤ ਕਰਦਾ, ਕਾਂਗਰਸ ਵੀ ਕਰਦੇ, ਭਾਜਪਾ ਵਾਲੇ ਵੀ ਕਰਦੇ ਹੈਗੇ ਨੇ। ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦੀ ਸ਼ਰਾਬ ਨੂੰ ਲੈ ਕੇ ਇੱਥੋਂ ਤੱਕ ਕਿ ਇੱਕ ਵਾਰ ਤੇ ਪ੍ਰਾਈਮ ਮਿਨਿਸਟਰ ਨੇ ਵੀ ਗੱਲ ਕਹਿ ਤੀ, ਜਾਂ ਉਹਨਾਂ ਲਾਗੇ ਜਿਹੜਾ ਕੋਈ MP ਬੈਠਾ ਉਹਨੇ ਵੀ ਸੁੰਘ ਲਿਆ ਸੀ। ਪਰ ਹੁਣ ਸਵਾਲ ਇਹ ਆ ਗਿਆ ਕਿ ਉਹ ਕਹਿੰਦੇ ਕਿ ਮੇਰੇ ਘਰ ਬਾਰੇ ਤਾਂ ਸਭ ਕੁਝ ਦੱਸਿਆ ਤੇ ਮੈਂ ਬੋਲਦਾ ਨਹੀਂ, ਪਰ ਜਦੋਂ ਮੈਂ ਪੋਤੜੇ ਫਰੋਲਦਾ ਗਾ ਫਿਰ ਉਹ ਕਹਿੰਦੇ ਚੀਕਾਂ ਮਾਰਦੇ। ਅੱਜ ਤੇ ਉਹਨਾਂ ਨੇ ਕਹਿ ਦਿੱਤਾ ਗਾ ਕਿ bikram singh majithia ਸਾਹਿਬ ਦੀ ਨਾ ਤੇ ਆਪਣੇ ਸੁਖਬੀਰ ਸਿੰਘ ਬਾਦਲ ਦੇ ਨਾਲ ਬਣਦੀ, ਉਹ ਇੱਥੋਂ ਤੱਕ ਕਹਿ ਦਿੱਤਾ ਕਿ ਭੈਣ ਭਰਾਵਾਂ ਦੀ ਵੀ ਨਹੀਂ ਬਣਦੀ ਆਪਸ ਵਿੱਚ, ਉਹਨਾਂ ਦਾ ਵੀ ਕੂਣ ਬੋਲਣ ਜਿਹੜਾ ਹੈਗਾ ਉਹ ਬੰਦ ਆ, ਵੀ bikram singh majithia ਸਾਹਿਬ ਔਰ ਹਰਸਿਮਰਤ ਕੌਰ ਬਾਦਲ ਦੇ ਵਿਚਕਾਰ ਕਹਿੰਦੇ ਦੋਨਾਂ ਭੈਣ ਭਰਾਵਾਂ ਦੇ ਚੱਲ ਕੂਣੀ ਬੰਦ ਆ, ਬੋਲ ਚਾਲ ਬੰਦ ਆ। ਤੇ ਉਹਨਾਂ ਤੇ ਇਹ ਵੀ ਕਹਿ ਦਿੱਤਾ ਅੱਜ ਕਿ ਦੋਨੇ ਭਰਾ bikram singh majithia ਔਰ ਉਹ ਜਿਹੜੇ ਉਹਨਾਂ ਦੇ ਵੱਡੇ ਭਰਾ ਕਿ ਪ੍ਰਾਪਰਟੀ ਡਿਸਪਿਊਟ ਆ ਗਿਆ, ਉਹ ਵੀ ਨਹੀਂ ਆਪਸ ਵਿੱਚ ਬੋਲਦੇ। ਮਤਲਬ ਚਾਹੇ bikram singh majithia ਲਾ ਲਓ, ਚਾਹੇ ਕੋਈ ਹੋਰ ਲੀਡਰ ਲਾ ਲਓ, ਚਾਹੇ CM ਸਾਹਿਬ ਲਾ ਲਓ, ਇਹ ਮਸਲੇ ਕਿੱਥੇ ਨੇ ਪੰਜਾਬ ਦੇ? ਹਾਲਾਂਕਿ ਮੁੱਖ ਮੰਤਰੀ ਨੇ ਕਿਹਾ ਕਿ ਮਸਲੇ ਨਹੀਂ ਆ, ਪਰ ਜੋ ਕਹਿੰਦੇ ਮੈਨੂੰ ਛੇੜਦੇ ਨੇ, ਸਵੇਰ ਤੋਂ ਸ਼ਾਮ ਤੱਕ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਕਹਿੰਦੇ ਫਿਰ ਉਹ ਤਾਂ ਫਿਰ ਉਹੀ ਆ, ਵਾਰੀ ਦਾ ਵੱਟਾ ਤੇ ਹੈ ਹੀ ਆ। ਉਹ ਤੇ ਇੱਥੋਂ ਤੱਕ ਹਾਲਾਂਕਿ ਪਰ ਉਹਨੇ ਕਈ ਵਾਰ ਕਹਿ ਦਿੱਤਾ ਹੈਗਾ ਕਿ ਜਨਰਲ ਡਾਇਰ ਨੂੰ ਸਰੋਪਾ ਪਾਉਣ ਵਾਲੇ ਜਾਂ ਜਨਰਲ ਡਾਇਰ ਨੂੰ ਰੋਟੀ ਖਵਾਉਣ ਵਾਲੇ ਮਜੀਠੀਆ ਟੱਬਰ, ਉਹ ਕਹਿੰਦੇ ਉਧਰ 1000 ਬੰਦੇ ਦਾ ਖੂਨ ਡੁੱਲਿਆ ਸੀ ਪੰਜਾਬ ਦੀ ਧਰਤੀ ਤੇ, ਤੇ ਉਧਰ ਘਰ ਦੇ ਵਿੱਚ ਰੈੱਡ ਵਾਈਨ ਚੱਲ ਰਹੀ ਹੈਗੀ। ਮਤਲਬ ਇਹ ਜਿਹੜੀਆਂ ਚੀਜ਼ਾਂ ਆਪਾਂ ਬੋਲ ਰਹੇ ਹੈਗੇ ਨੇ, ਇਹ ਪੰਜਾਬੀ ਪਸੰਦ ਕਰ ਰਹੇ ਨੇ ਜਾਂ ਕੀ ਪੰਜਾਬੀਆਂ ਨੂੰ ਲੱਗਦਾ ਕਿ ਸਾਡੇ ਇਹੋ ਹੀ ਮਸਲੇ ਹੈਗੇ ਨੇ? ਚਾਹੇ bikram singh majithia ਬਹਾਨੇ ਨਾਲ ਜਾਂ ਕਹਿੰਦੇ ਨਾ ਮਜ਼ੇ ਦੇ ਤੌਰ ਤੇ ਕਹਿ ਦਿੰਦੇ ਕਿ ਮੈਂ ਇਹਦੇ ਹਾਲ ਚਾਲ ਅਰਦਾਸ ਹੀ ਕਰਦਾ ਕਿ ਠੀਕ ਰਹਿਣ ਨਾ, ਭਲੇ ਰਹਿਣ। ਪਰ ਇਹ ਜਿਹੜੇ ਮਸਲੇ ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਮਸਲਿਆਂ ਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ, ਜਿਹੜੇ ਵਿਰੋਧੀ ਪਾਰਟੀਆਂ, ਚਾਹੇ BJP ਨੇ ਚਾਹੇ ਅਕਾਲੀ, ਜਿਹੜੇ ਕਾਂਗਰਸ ਆ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈਗੀ ਕਿ ਅੱਜ ਐਡਵੋਕੇਟ ਸੰਦੀਪ ਪਾਠਕ ਤੇ ਗੋਲੀਆਂ ਚੱਲ ਰਹੀਆਂ, ਉਹਦੇ ਮਹਾਂਦਰੇ ਤੇ ਚੱਲੀਆਂ, ਕਿਸੇ ਨੇ ਬੋਲਿਆ? ਨਰਿੰਦਰਦੀਪ ਦੇ ਘਰ ਕਿੰਨੇ ਕੁ ਜਾਣੇ ਦੁੱਖ ਵੰਡਾਉਣ ਗਏ ਨੇ, ਜਾਂ ਜਿਹੜੇ ਫੇਕ ਐਨਕਾਊਂਟਰ ਹੋਇਆ ਕਿੰਨੇ ਕੁ ਦੁੱਖ ਵੰਡਾਉਣਗੇ? ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਘਰ ਕਿੰਨੇ ਕੁ ਜਾਣੇ ਗਏ ਹੈਗੇ ਨੇ, ਜਾਂ ਨਸ਼ਿਆਂ ਦੇ ਨਾਲ ਲੋਕ ਮਾਰੇ ਗਏ ਨੇ ਕਿੰਨੇ ਕੁ ਜਾ ਰਹੇ ਨੇ? ਰੁਜ਼ਗਾਰ ਦੇ ਮਸਲੇ 'ਚ ਲੋਕ ਟੈਂਕੀਆਂ ਦੇ ਲੋਕੀ ਚੜ੍ਹੇ ਨੇ, ਜਾਂ ਬੇਅਦਬੀ ਦੇ ਮਸਲੇ 'ਤੇ ਟੈਂਕੀਆਂ 'ਤੇ ਜਿਹੜੇ ਕਿੰਨੇ ਕੁ ਪੋਲੀਟੀਕਲ ਪਾਰਟੀਆਂ ਦੇ ਗਏ ਹੈਗੇ ਨੇ। ਪੰਜਾਬ ਦੀ ਇਸ ਟਾਈਮ ਜਿੰਨੀ ਲੀਡਰਸ਼ਿਪ ਆ ਨਾ ਜੀ, ਸਿਵਾਏ ਰੀਲਾਂ ਬਣਾਉਣ ਤੋਂ, ਫੇਸਬੁੱਕ ਤੇ ਟਵਿੱਟਰ ਤੇ ਰੀਲਾਂ ਬਣਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕਰ ਰਹੀ ਹੈਗੀ। ਹੋਰ ਹੀ ਆਪਣੀਆਂ ਹੀ ਕਹਾਣੀਆਂ ਰਚ ਰਹੇ ਨੇ। ਆਪੋਜੀਸ਼ਨ ਪਾਰਟੀ ਹੈ ਕਾਂਗਰਸ, ਕਾਂਗਰਸ ਤੇ ਇੰਨੀ ਆਪਸ ਦੇ ਵਿੱਚ ਫਟੀ ਹੋਈ ਆ, ਟੁੱਟੀ ਹੋਈ ਆ ਕਿ ਉਹ ਆਪਣੀਆਂ ਬੀਨਾਂ ਵਜਾਈ ਜਾਂਦੇ ਨੇ। ਪੰਜਾਬ ਦੇ ਵਿੱਚ CM ਹੀ ਕਿੰਨੇ ਤੁਰੇ ਫਿਰਦੇ ਹੈਗੇ ਨੇ ਕਿ ਇਸ ਵਾਰ ਪ੍ਰਤਾਪ ਸਿੰਘ ਬਾਜਵਾ ਬਣੂਗਾ ਜਾਂ ਰਾਣਾ ਗੁਰਜੀਤ ਬਣੂਗਾ ਜਾਂ ਸੁਖਜਿੰਦਰ ਰੰਧਾਵਾ ਬਣੂ ਜਾਂ ਪ੍ਰਗਟ ਸਿੰਘ ਬਣੂਗਾ ਜਾਂ ਰਾਣਾ ਕੇਪੀ ਸਿੰਘ ਬਣਨਗੇ ਜਾਂ ਫਿਰ ਚਰਨਜੀਤ ਸਿੰਘ ਚੰਨੀ ਬਣਨਗੇ ਜਾਂ ਨਵਜੋਤ ਸਿੰਘ ਸਿੱਧੂ ਬਣਨਗੇ ਜਾਂ ਫਿਰ ਜੱਟ ਬਣੂਗਾ ਕਿ ਹਿੰਦੂ ਬਣੂਗਾ, ਐਸਸੀ ਬਣੂਗਾ। ਹੁਣ ਐਸਸੀ ਦੇ ਵਿੱਚ ਵਿਦਨ ਐਸਸੀ ਦਾ ਵੀ ਮਸਲਾ ਆ ਗਿਆ ਵੀ ਜੇ ਚਰਨਜੀਤ ਚੰਨੀ ਰਵਿਦਾਸੀਆ ਭਾਈਚਾਰੇ ਦੇ ਵਿੱਚ, ਤੇ ਹੁਣ ਪੰਜਾਬ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ ਕਿ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਇਸ ਵਾਰ 2027 ਦੀਆਂ ਵੋਟਾਂ 'ਚ ਮੁੱਖ ਮੰਤਰੀ ਚਾਹੀਦਾ ਹੈਗਾ। ਸੁਖਜਿੰਦਰ ਸਿੰਘ ਡੈਨੀ ਬੰਡਾਲਾ ਨੇ ਜੰਡਿਆਲਾ ਗੁਰੂ ਤੋਂ, ਉਹਨਾਂ ਦੇ ਪਿਤਾ ਵੀ ਸਰਦੂਲ ਸਿੰਘ ਵਡਾਲਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਨਾਨਾ ਵੀ ਪੰਜਾਬ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। ਡੈਨੀ ਬੰਡਾਲਾ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਚ ਰੈਲੀਆਂ ਹੋ ਰਹੀਆਂ ਕਿ ਪੰਜਾਬ ਦੇ ਵਿੱਚ ਇਸ ਵਾਰ 2027 'ਚ ਜੇ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਮਜ਼੍ਹਬੀ ਸਿੱਖ ਭਾਈਚਾਰੇ ਚੋਂ CM ਬਣਾਉਣਾ ਚਾਹੀਦਾ। ਵੀ ਕਾਂਗਰਸ ਪਾਰਟੀ ਨੇ ਹਿੰਦੂ ਵੀ ਚੀਫ ਮਿਨਿਸਟਰ ਦਿੱਤੇ ਨੇ, ਜੱਟ ਵੀ ਚੀਫ ਮਿਨਿਸਟਰ ਦੇ ਦਿੱਤੇ ਨੇ, ਰਵਿਦਾਸੀਆ ਭਾਈਚਾਰੇ ਚੋਂ ਵੀ ਚੀਫ ਮਿਨਿਸਟਰ ਦੇ ਦਿੱਤੇ ਨੇ, BC ਭਾਈਚਾਰੇ ਚੋਂ ਵੀ ਗਿਆਨੀ ਜੈਲ ਸਿੰਘ ਹੋਣੀ ਮੁੱਖ ਮੰਤਰੀ ਦੇ ਦਿੱਤੇ ਨੇ, ਤੇ ਹੁਣ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਵੀ ਦੇਣਾ ਚਾਹੀਦਾ ਹੈਗਾ। ਕਿਉਂਕਿ ਮੰਨਿਆ ਜਾ ਰਿਹਾ ਕਿ ਜਿਹੜੀ ਐਸਸੀ ਭਾਈਚਾਰੇ ਦੀ ਜਿਹੜੀ 34-36% ਜਿਹੜੀ ਐਸਸੀ ਪਾਪੂਲੇਸ਼ਨ ਆ, ਉਹਦੇ 'ਚ ਜਿਹੜਾ ਜ਼ਿਆਦਾ ਜਿਹੜਾ ਭਾਈਚਾਰਾ ਵਾ ਉਹ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰਾ, ਤੇ ਇਸ ਕਰਕੇ ਉਹ ਕਹਿੰਦੇ ਕਿ ਇਸ ਵਾਰ ਸਾਡਾ ਹੱਕ ਬਣਦਾ ਹੈਗਾ। ਹੁਣ ਜਦ ਅਜਿਹੇ ਮਸਲਿਆਂ ਦੇ ਵਿੱਚ ਇਹ ਜਿਹੜੀ ਸ਼ੁਰੂ ਹੋ ਚੁੱਕਿਆ ਹੈਗਾ ਕਿ ਉਹ ਪਰਿਵਾਰ ਹੀ ਇਗਨੋਰ ਆ। ਉਹ ਪਿੱਛੇ ਜੇ ਦਲਿਤ ਭਲਾਈ ਕਮੇਟੀ ਮੈਂਬਰ ਪਾਰਲੀਮੈਂਟ ਜਿੰਨੇ ਵੀ ਹੈਗੇ ਪੋਲੀਟੀਕਲ ਉਹ ਆਏ ਸੀ ਕਿ ਪੰਜਾਬ ਦੀ ਜਿਹੜੀ ਲਿਟਰੇਸੀ ਰੇਟ ਆ ਉਹ ਘੱਟ ਰਹੀ ਆ। ਵਜ੍ਹਾ ਕੀ ਹੈ ਕਿ ਜਿਹੜੇ ਐਸਸੀ ਬੱਚੇ ਨੇ ਉਹ ਸਕੂਲ ਛੱਡ ਰਹੇ ਹੈਗੇ ਨੇ। ਉਹ ਜੇ ਸਕੂਲ ਬੱਚੇ ਛੱਡ ਰਹੇ ਨੇ, ਉਹਦੇ ਨਾਲ ਸਟੇਟ ਦੀ ਜਿਹੜੀ ਲਿਟਰੇਸੀ ਰੇਟ ਆ ਉਹ ਵੀ ਘੱਟ ਰਹੀ ਹੈਗੀ ਆ। ਹੁਣ ਜਿਹੜੇ ਐਸਸੀ ਭਾਈਚਾਰੇ ਨੂੰ ਚੱਕਣ ਵਾਸਤੇ ਸਰਕਾਰ ਦੀ, ਹਾਲਾਂਕਿ ਮੈਂਬਰ ਪਾਰਲੀਮੈਂਟ ਜਿਹੜੀ ਕਮੇਟੀ ਉਹਨਾਂ ਨੇ ਖਿਚਾਈ ਵੀ ਕੀਤੀ ਹੈਗੀ ਆ, ਪਰ ਆਹ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਚੱਲ ਪਈ ਹੈ ਨਾ ਨਿੱਜੀ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਇਹ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਨੁਕਸਾਨਦੇਹ ਬਹੁਤ ਵੱਡਾ ਹੋਣਾ। ਹੁਣ ਕਿਹੜੀ ਪਾਰਟੀ ਕਿਹੜਾ ਚਿਹਰਾ ਲੈ ਕੇ ਆਉਂਦੀ ਆ, ਕਿਹਨੂੰ ਅੱਗੇ ਕਰਦੀ ਹੈਗੀ ਆ, ਉਹਦਾ ਜੇ ਵਿਨੇਬਿਲਟੀ ਆ ਵੀ ਪਾਰਟੀ ਕਾਂਗਰਸ ਜਿੱਤੂਗੀ ਤੇ ਤਾਂ ਨਾ, ਜੇ 27 ਦੇ ਵਿੱਚ ਜਿੱਤੇਗੀ ਤੇ ਫਿਰ ਹੀ ਮੁੱਖ ਮੰਤਰੀ ਬਣੂਗਾ। ਪਰ ਕਾਂਗਰਸ ਪਾਰਟੀ ਕਹਿੰਦੀ ਹੈ ਕਿ ਪਹਿਲਾਂ ਮੁੱਖ ਮੰਤਰੀ ਬਣ ਜਾਓ, ਫਿਰ ਬਾਅਦ 'ਚ ਜਿੱਤ ਲਾਂਗੇ। ਉਧਰ ਅਕਾਲੀ ਬੀਜੇਪੀ ਤੇ CM ਸਾਹਿਬ ਕਹਿ ਰਹੇ ਕਿ ਮੈਨੂੰ ਰੋਜ਼ ਇਸ ਤਿੰਨੇ ਪਾਰਟੀਆਂ ਉੱਠ ਕੇ ਨਿੰਦ ਰਹੀਆਂ ਹੈਗੀਆਂ। ਮਤਲਬ ਇਹ ਸਾਰੇ ਪੰਜਾਬ ਦੇ ਮੁੱਦੇ ਹੈ, ਕੌਣ ਕਦੋਂ ਮੁੱਖ ਮੰਤਰੀ ਬਣਨਾ, ਕਿਹੜੀ ਪਾਰਟੀ ਦਾ ਬਣਨਾ, ਕਿਹੜੀ ਜਾਤ ਦਾ ਬਣਨਾ, ਕਿਹੜੀ ਧਰਮ ਦਾ, ਪਹਿਲਾਂ ਜਿੱਤਣ ਜੋਗੇ ਤੇ ਹੋ ਜਾਓ। ਤੇ ਜਿਹੜੀ ਆ ਨਿੱਜੀ ਜਿਹੜੀਆਂ ਲੜਾਈਆਂ ਲੜੀਆਂ ਜਾ ਰਹੀਆਂ ਨੇ, ਇੱਕ ਦੂਜੇ ਤੇ ਵਾਰ ਕੀਤੇ ਜਾ ਰਹੇ ਨੇ ਕਿ ਪੰਜਾਬ ਦਾ ਕਿਹੜਾ ਲੀਡਰ ਕਿੰਨੀ ਸ਼ਰਾਬ ਪੀਂਦਾ, ਕਿਹਦੇ ਘਰ ਕਿੰਨੇ ਆ ਕੇ ਰੋਟੀ ਖਾਧੀ, ਕਿਹੜਾ ਆਨਰਰੀ ਸਿੱਖ ਕਿਹਨੂੰ ਸਰੋਪਾ ਦਿੱਤਾ ਗਿਆ। ਇਹ ਜਿਹੜੇ ਮਸਲੇ ਉਹ ਕਹਿੰਦੇ ਕਿ ਆਪਣੇ ਜੀਜੇ ਬਾਰੇ ਦੱਸਦੇ ਨੇ ਕਿ ਕਦੀ ਉਹਦੀ ਲੱਤ ਤੇ ਪਲਸਤਰ ਲੱਗ ਜਾਂਦਾ, ਕਦੀ ਖੱਬਾ ਮੋਢਾ ਉੱਤਰ ਜਾਂਦਾ, ਕਦੀ ਸੱਜਾ ਉੱਤਰ ਜਾਂਦਾ। ਮੈਨੂੰ ਲੱਗਦਾ ਹੈਰਾਨੀ ਹੈ ਕਿ ਪੰਜਾਬ ਬਰਨਿੰਗ ਸਟੇਟ ਚੋਂ ਗੁਜ਼ਰਿਆ ਹੈਗਾ। ਪਾਣੀ ਸਾਡਾ ਧਰਤੀ ਹੇਠਲਾ, ਅਸੀਂ ਰੇਗਿਸਤਾਨ ਬਣਦੇ ਜਾ ਰਹੇ ਹੈਗੇ ਨੇ। ਜਵਾਨੀ ਜਿਹੜੀ ਬਚ ਗਈ ਇੱਥੇ, ਲੋਕੀ ਰੱਬ ਰੱਬ ਕਰਦੇ ਕਿ ਮੁੰਡਾ ਕੁੜੀ ਕਿਤੇ ਨਸ਼ਿਆਂ ਨਾਲ ਲੱਗ ਜੇ।
ਅੱਧੀ ਨਸ਼ਿਆਂ 'ਚ ਡੁੱਬੀ ਹੈ। 11 ਲੱਖ ਤੇ ਔਨ ਰਿਕਾਰਡ ਨਾ ਕਿ ਨਸ਼ੇ ਕਰ ਰਹੇ ਨੇ 7 ਸਾਲ ਤੋਂ ਲੈ ਕੇ ਤੇ ਉੱਪਰ ਤੱਕ। ਉਹ ਜਿਹੜਾ ਵਿਚਾਰੇ ਪੈਸੇ 25 ਲੱਖ, ਉਹਨਾਂ ਦੇ ਨਿਆਣੇ ਉੱਥੇ ਕੈਨੇਡਾ ਜਾ ਕੇ ਧੱਕੇ ਖਾ ਰਹੇ ਹੈਗੇ ਨੇ। ਕਿਸਾਨੀ ਤੁਹਾਡੇ ਸਾਹਮਣੇ, ਖੇਤ ਮਜ਼ਦੂਰਾਂ ਦੇ ਸਾਹਮਣੇ ਆ। ਔਰ ਪੰਜਾਬ 'ਚ ਹੁਣ ਨਵੀਂ ਸੰਗਰੂਰ ਵਾਲੇ ਜਾਂ ਹੋਰ ਪਾਸੇ ਵੀ ਸ਼ੁਰੂ ਹੋ ਗਿਆ ਕਿ ਜਿਹੜੀ ਕਿਸੇ ਕੋਲ ਵੀ ਜਿਹੜਾ ਜ਼ਮੀਨਦਾਰ 17 ਕਿੱਲੇ ਤੋਂ ਜ਼ਿਆਦਾ ਜਿਹੜੀ ਜ਼ਮੀਨ ਨਹੀਂ ਹੋਣੀ, ਜਿਹੜੇ ਬੇਜ਼ਮੀਨੇ ਨੇ ਉਹਨਾਂ ਨੂੰ ਵੀ ਜਿਹੜੀ ਆ ਜ਼ਮੀਨ ਮਿਲਣੀ ਚਾਹੀਦੀ। ਇੱਕ ਨਵੀਂ ਜਿਹੜੀ ਆ, ਹਾਲਾਂਕਿ ਹੱਕ ਆ, ਪਰ ਇੱਕ ਨਵੀਂ ਜਿਹੜੀ ਚਰਚਾ ਸ਼ੁਰੂ ਹੋ ਚੁੱਕੀ ਹੈ। ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸਿਆਣੇ ਹੋਣ ਦੀ ਲੋੜ ਆ। ਜੇ ਕੈਪਟਨ ਅਮਰਿੰਦਰ ਸਿੰਘ ਦੀ ਲੋਕਾਂ ਨੇ ਘਰ ਦੇ ਵਿੱਚ ਰੱਖੀ ਹੋਈ ਰੂਸਾ ਪ੍ਰਵਾਨ ਕਰ ਲਈ ਸੀ, ਜਿਹਦੇ ਦੱਸਿਆ ਜਾਂਦਾ ਕਿ ਉਹ ਫਲਾਨੀ ਫਲਾਨੀ ਦੂਜੇ ਦੇਸ਼ ਦੀ ਏਜੰਸੀ ਦੇ ਨਾਲ ਉਹਦੇ ਪੂਰੇ ਸੰਪਰਕ ਨੇ, ਉਹਨੂੰ ਜੇ ਵਾਰ-ਵਾਰ ਇੱਥੇ ਮਿਲਦਾ ਰਿਹਾ ਵੀਜ਼ਾ, ਜੇ ਲੋਕਾਂ ਨੇ ਉਹ ਪ੍ਰਵਾਨ ਕਰ ਲਈ ਸੀ ਤੇ ਫਿਰ ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ ਸ਼ਰਾਬ ਵੀ ਪ੍ਰਵਾਨ ਕਰ ਲਈ ਹੈਗੀ ਸੀ। ਪਰ ਸਵਾਲ ਹੈ ਕਿ ਇਹ ਦੋਨੇ ਪੰਜਾਬ ਦੇ ਮਸਲੇ ਸਨ ਜਾਂ ਅੱਜ ਇਹ ਮਸਲਾ ਕਿ ਕਿਹਦੇ ਘਰ ਕਿੰਨੇ ਰੋਟੀ ਖਾਧੀ, ਇਤਿਹਾਸ ਕਿਸੇ ਨੂੰ ਮਾਫ ਨਹੀਂ ਕਰਦਾ, ਜਾਂ ਕਿੰਨੇ ਸਰੋਪਾ ਕੀਤਾ। ਸਿਮਰਨਜੀਤ ਸਿੰਘ ਮਾਨ ਦਾ ਨਾਨਾ ਹੀ ਰੂੜ ਸਿੰਘ, ਉਹਨੇ ਦਿੱਤਾ ਇਹ ਸਰੋਪਾ, ਤੇ ਜਾਂ ਭਗਵੰਤ ਮਾਨ ਸਾਹਿਬ ਕਿੰਨੀ ਸ਼ਰਾਬ ਪੀਂਦੇ ਕਿ ਨਹੀਂ ਪੀਂਦੇ, ਇਹ ਪੰਜਾਬ ਦੇ ਮਸਲਾ ਹੈ ਕਿ ਨਹੀਂ, ਇਹ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਹੈਗਾ। ਜਿਹੜੀ ਪਾਰਟੀ ਪੰਜਾਬ ਦੇ ਪੱਖ ਦੇ ਮਸਲਿਆਂ ਦੇ ਜਾਂ ਲੋਕਾਂ ਦੇ ਸਰੋਕਾਰਾਂ ਦੀ ਗੱਲ ਕਰੇਗੀ, ਮੈਨੂੰ ਲੱਗਦਾ ਉਹੀ 2027 ਚ ਜਿੱਤੇਗੀ। ਜਿੰਨੇ ਪੰਜਾਬ ਦੇ ਮਸਲੇ ਨਹੀਂ ਹੱਲ ਛੱਡੋ, ਹੱਲ ਤਾਂ ਬੜੀ ਦੂਰ ਹੈ, ਜਿੰਨੇ ਨਾ ਗੱਲ ਕੀਤੀ ਹੈਗੀ ਲੋਕਾਂ ਨੇ ਉਹਨਾਂ ਦੀ ਇਸ ਵਾਰ ਵੀ ਫੱਟੀ ਪੋਚਣੀ ਹੈਗੀ।